ਹਾਂ, ਮੂੰਹ 'ਚ ਹੱਥ ਕਿਉਂ ਪਾਇਆ? ਕੀ ਹੋ ਗਿਆ ਤੈਨੂੰ? ਹੈਂ?
किसको हवा?
ਗੂੰਜ ਆਉਂਦੀ ਹੈ, ਗੂੰਜ ਹਵਾ ਦੀ। ਤੇਜ਼ ਆ ਵੱਧ ਹਵਾ। ਕਿੰਨਾ ਖੜਕਾ ਹੁੰਦਾ। ਉਹ ਵੈਸੇ ਅੱਜ ਰੱਬ ਨੇ ਆਪਣੀ ਇੱਜ਼ਤ ਰੱਖ ਲਈ। ਮੈਂ ਤਾਂ ਮਸਾਲਾ ਧਰਿਆ ਹੋਇਆ। ਠੰਡੀ ਠੰਡੀ ਆਉਂਦੀ ਹੈ ਨਾ, ਕਿੰਨੀ ਵਧੀਆ। ਲੈ। ਕਾਦੀ? ਕਾਦੀ ਕਰੇਂਗੀ? ਨਾ। ਸੁੱਕੇ ਨੇ ਤੇਰੇ ਵਾਲ ਹੁਣ।
ਅੱਜ ਦਿਨ ਚ ਆਜੂ ਲਾਈਟ, ਕਿਤੇ ਉਹੀ ਦਿਨ ਆ ਜਾਵੇ ਆਪਣੇ।
ਕੀ ਪਤਾ।
ਆ ਹੀ ਜਾਵੇ, ਮੈਨੂੰ ਤਾਂ ਡਰ ਲੱਗੀ ਜਾਂਦਾ ਕਿਤੇ ਉਹ ਦਿਨ ਨਾ ਹੋ ਜਾਵੇ ਆਪਣੇ ਨਾਲ।
ਜੇ ਕੋਠੇ ਤੇ ਪੈ ਕੇ ਰਾਤ ਕੱਢੀ ਸੀ।
ਹੋਰ।
ਨਹੀਂ, ਅੱਜ ਵੀ ਮੌਸਮ ਸਾਫ਼ ਆ ਹੁਣ ਤਾਂ। ਹੁਣ ਕਿਤੇ ਤਾਰ ਤੂਰ ਟੁੱਟ ਗਈ ਹੁੰਦੀ, ਕਰ ਜਾਣੀ ਠੀਕ ਆ। ਰਾਤ ਵਧੀਆ ਨਿਕਲ ਗਈ, ਇੰਨੀ ਬਹੁਤ ਆਪਣੇ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, life of Amandeep ਤੇ ਤੁਹਾਡਾ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਸਾਨੂੰ ਤਾਂ ਲਾਈਟ ਨੇ ਬਹੁਤ ਹੈਰਾਨ ਕੀਤਾ ਪਿਆ ਸੀਗਾ। ਕੱਲ ਜਦੋਂ ਮੈਂ ਵੀਡੀਓ ਬਣਾਉਂਦੀ ਸੀ, ਜਦੋਂ ਆਪਣੇ ਹਨੇਰੀ ਤੂਫਾਨ ਆਇਆ ਸੀ, ਮੀਂਹ ਆਇਆ ਸੀ, ਜਦੋਂ ਲਾਈਟ ਚਲੀ ਗਈ, 7:30, 7:45 ਵਜੇ ਲਾਈਟ ਚਲੀ ਗਈ। ਕੱਲ ਦੀ ਲਾਈਟ ਗਈ ਹੋਈ ਅੱਜ ਸਵੇਰੇ 9 ਵਜੇ ਆਈ ਸੀ। ਉਹ ਵੈਸੇ ਰਾਤ ਸਾਡੀ ਵਧੀਆ ਲੰਘ ਗਈ, ਪੱਖਾ ਚੱਲੀ ਗਿਆ, ਪਰ ਫਿਰ ਵੀ ਗਰਮੀ ਜਿਹੀ ਲੱਗਦੀ ਸੀ, ਕਿਉਂਕਿ ਹੁਣ ਅਸੀਂ 3-4 ਕੁ ਦਿਨ ਹੋ ਗਏ ਏਸੀ ਲਾ ਕੇ ਪੈ ਜਾਂਦੇ ਆ, ਕਿਉਂਕਿ ਬਹੁਤ ਹੀ ਜ਼ਿਆਦਾ ਗਰਮੀ ਹੋ ਗਈ। ਪਰ ਰਾਤ ਇਕੱਲੇ ਪੱਖੇ ਕਰਕੇ ਫਿਰ ਵੀ ਸਾਨੂੰ ਗਰਮੀ ਜਿਹੀ ਆਵੇ। ਸਾਰੀ ਰਾਤ ਚੱਜ ਜਿਹੇ ਨਾਲ ਨੀਂਦ ਨਹੀਂ ਆਈ ਹੈਗੀ। ਸਵੇਰੇ ਬਸ ਜਦ ਨੂੰ ਉੱਠੇ 5:30, 5:45 ਵਜੇ ਨੂੰ, ਜਦ ਨੂੰ ਬਸ ਇਹਨਾਂ ਨੂੰ ਬੱਚਿਆਂ ਨੂੰ ਤਿਆਰ ਕਰਨਾ ਸੀ, ਇਹਨਾਂ ਦੀ ਰੋਟੀ ਬਣਾਉਣੀ ਸੀ, ਜਦ ਹੀ ਲਾਈਟ ਚਲੀ ਗਈ। ਮੋਮਬੱਤੀਆਂ ਲਾ ਕੇ ਮੈਂ ਇਹਨਾਂ ਨੂੰ ਤਿਆਰ ਕਰਿਆ ਤੇ ਮੋਮਬੱਤੀ ਲਾ ਕੇ ਮੈਂ ਇਹਨਾਂ ਦੀ ਰੋਟੀ ਬਣਾਈ ਆ।
ਤੇ ਚਲੋ ਜੀ, ਇੱਕ ਬੱਚਾ ਇੱਧਰ ਬੈਠਾ, ਇੱਕ ਇੱਧਰ ਬੈਠਾ। ਤੇ ਚਲੋ ਜੀ, ਬਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, life of Amandeep ਤੇ ਤੁਹਾਡਾ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਸਾਨੂੰ ਤਾਂ ਲਾਈਟ ਨੇ ਬਹੁਤ ਹੈਰਾਨ ਕੀਤਾ ਪਿਆ ਸੀਗਾ। ਕੱਲ ਜਦੋਂ ਮੈਂ ਵੀਡੀਓ ਬਣਾਉਂਦੀ ਸੀ, ਜਦੋਂ ਆਪਣੇ ਹਨੇਰੀ ਤੂਫਾਨ ਆਇਆ ਸੀ, ਮੀਂਹ ਆਇਆ ਸੀ, ਜਦੋਂ ਲਾਈਟ ਚਲੀ ਗਈ, 7:30, 7:45 ਵਜੇ ਲਾਈਟ ਚਲੀ ਗਈ। ਕੱਲ ਦੀ ਲਾਈਟ ਗਈ ਹੋਈ ਅੱਜ ਸਵੇਰੇ 9 ਵਜੇ ਆਈ ਸੀ। ਉਹ ਵੈਸੇ ਰਾਤ ਸਾਡੀ ਵਧੀਆ ਲੰਘ ਗਈ, ਪੱਖਾ ਚੱਲੀ ਗਿਆ, ਪਰ ਫਿਰ ਵੀ ਗਰਮੀ ਜਿਹੀ ਲੱਗਦੀ ਸੀ, ਕਿਉਂਕਿ ਹੁਣ ਅਸੀਂ 3-4 ਕੁ ਦਿਨ ਹੋ ਗਏ ਏਸੀ ਲਾ ਕੇ ਪੈ ਜਾਂਦੇ ਹਾਂ, ਕਿਉਂਕਿ ਬਹੁਤ ਹੀ ਜ਼ਿਆਦਾ ਗਰਮੀ ਹੋ ਗਈ। ਪਰ ਰਾਤ ਇਕੱਲੇ ਪੱਖੇ ਕਰਕੇ ਫਿਰ ਵੀ ਸਾਨੂੰ ਗਰਮੀ ਜਿਹੀ ਆਵੇ। ਸਾਰੀ ਰਾਤ ਚੱਜ ਜਿਹੇ ਨਾਲ ਨੀਂਦ ਨਹੀਂ ਆਈ ਹੈਗੀ। ਸਵੇਰੇ ਬਸ ਜਦ ਨੂੰ ਉੱਠੇ 5:30, 5:45 ਵਜੇ ਨੂੰ, ਜਦ ਨੂੰ ਬਸ ਇਹਨਾਂ ਨੂੰ ਬੱਚਿਆਂ ਨੂੰ ਤਿਆਰ ਕਰਨਾ ਸੀ, ਇਹਨਾਂ ਦੀ ਰੋਟੀ ਬਣਾਉਣੀ ਸੀ, ਜਦ ਹੀ ਲਾਈਟ ਚਲੀ ਗਈ। ਮੋਮਬੱਤੀਆਂ ਲਾ ਕੇ ਮੈਂ ਇਹਨਾਂ ਨੂੰ ਤਿਆਰ ਕਰਿਆ ਤੇ ਮੋਮਬੱਤੀ ਲਾ ਕੇ ਮੈਂ ਇਹਨਾਂ ਦੀ ਰੋਟੀ ਬਣਾਈ ਆ। ਤੇ ਚਲੋ ਜੀ, ਇੱਕ ਬੱਚਾ ਇੱਧਰ ਬੈਠਾ, ਇੱਕ ਇੱਧਰ ਬੈਠਾ। ਤੇ ਚਲੋ ਜੀ, ਬਸ, ਤੇ ਚਲੋ ਜੀ, ਫਿਰ ਬਸ ਅਸੀਂ ਬਾਜ਼ਾਰ ਚਲੇ ਗਏ ਸੀ। ਮੈਂ ਦਮਾ ਦਮ ਸਾਰੇ ਕੰਮ, ਆਪਣੇ ਸਾਰੇ ਕੰਮ ਵਧੀਆ ਨਿਬੇੜ ਕੇ, ਨਹਾ ਧੋ ਕੇ ਫਿਰ ਅਸੀਂ ਚਲੇ ਗਏ ਸੀ ਬਾਜ਼ਾਰ। ਹੁਣ ਤੂੰ ਕੈਮਰਾ ਨਾ ਹਿਲਾਈ ਜਾ। ਤੇ ਅਸੀਂ ਜਾਣਾ ਕਿਤੇ ਫੰਕਸ਼ਨ ਤੇ ਜਾਣਾ, ਤੇ ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਸਮਾਨ ਲਿਆਂਦਾ ਸੀ। ਇਹ 'ਚ ਤਾਂ ਹੈਗੇ ਨੇ ਮੇਰੇ ਸੈਂਡਲ। ਮੈਨੂੰ ਉਹਨਾਂ ਨੇ ਬਹੁਤ ਸੋਹਣੇ ਸੋਹਣੇ ਸੈਂਡਲ ਦਿਖਾਏ ਸੀ, ਪਰ ਮੈਨੂੰ ਪਸੰਦ ਨਹੀਂ ਆਏ ਹੈਗੇ। ਤੇ ਮੈਨੂੰ ਆਏ ਸੀਗੇ, ਮੈਂ ਕਿਹਾ, ਹੈਂ?
ਤੇ ਸੋਹਣੇ ਸੋਹਣੇ ਸੈਂਡਲ ਦਿਖਾਏ, ਫਿਰ ਵੀ ਪਸੰਦ ਨਹੀਂ ਆਏ?
ਨਾ, ਮੈਨੂੰ ਵਧੀਆ ਜਿਹੇ ਨਹੀਂ ਲੱਗੇ ਹੈਗੇ।
ਮੇਰੇ ਮੰਮੀ ਉਹਨਾਂ ਤਾਂ ਕਰਕੇ।
ਤੇ ਫਿਰ ਮੈਨੂੰ ਆਏ ਸੀਗਾ, ਮੈਂ ਕਿਹਾ ਚਲੋ, ਤੇ ਫਿਰ ਬਸ ਮੈਨੂੰ ਆਹ ਪਸੰਦ ਆਈ ਥੋੜ੍ਹੀ ਜਿਹੀ। ਇਹ ਵੀ ਇਹਦੇ ਖੁਸ਼ੀ ਦੇ ਪਾਪਾ ਕਹਿਣ ਲੱਗ ਗਏ, ਕਹਿੰਦੇ ਚੱਲ ਆਹ ਸੋਹਣੇ ਨੇ, ਲੈ ਲੈ। ਫਿਰ ਮੈਂ ਇਹ ਲੈ ਲਏ ਸੀ।
ਇਹੋ ਜਿਹੇ ਮੈਨੂੰ ਮਾਸੀ ਨੇ ਦਿੱਤੇ ਸੀਗੇ।
ਉਹ ਜਿਹੇ ਜਿਹੇ ਤੈਨੂੰ ਮਾਸੀ ਨੇ ਦਿੱਤੇ ਤੇ ਉਹੋ ਜਿਹੇ ਵੀ ਦਿਖਾਉਂਦੇ ਸੀ। ਉਹ ਫਿਰ ਮੈਨੂੰ ਊਈਂ ਪੈਰ ਜਿਹਾ ਨੰਗਾ ਜਿਹਾ ਲੱਗੀ ਜਾਵੇ। ਤੇ ਇਹ ਸਲੀਪਰ ਲਿਆਂਦੇ ਨੇ ਮੈਂ, ਕਿਉਂਕਿ ਜਿਹੜੇ ਮੇਰੇ ਕੋਲ ਪਹਿਲਾਂ ਹੈਗੇ ਸੀ ਦੋ ਜੋੜੇ, ਉਹ ਇੱਕ ਦੇ ਟਾਂਕੇ ਜਿਹੇ ਟੁੱਟ ਗਏ, ਉਹ ਬੱਦਰੀ ਜਿਹੀ ਨਿਕਲ ਗਈ। ਫਿਰ ਮੈਂ ਚਲੋ ਇਹ ਲੈ ਲਏ। ਚਲੋ ਦੇਖਦੇ ਆ ਇਹ ਵੀ ਕਿੰਨੇ ਕੁ ਚਿਰ ਚੱਲਣਗੇ, ਤੇ ਨਹੀਂ ਹੋਰ ਲੈ ਲਾਂਗੇ। ਵੈਸੇ ਇਹਦੇ ਪਾਪਾ ਦਵਾ ਦਿੰਦੇ ਨੇ ਵਿਚਾਰੇ, ਜਵਾਬ ਨਹੀਂ ਦਿੰਦੇ। ਉਹ ਤਾਂ ਕਹਿੰਦੇ ਸੀ, ਕਹਿੰਦੇ ਜਿਹੜੇ ਮਰਜ਼ੀ ਲੈ ਲਾ। ਮੈਂ ਕਿਹਾ ਚਲੋ ਕਾਹਨੂੰ ਜੇਬ ਖਾਲੀ ਕਰਾਉਣੀ ਆ।
ਆਪਣੀ ਨੱਕ ਥੱਲੇ ਆਉਣਾ ਚਾਹੀਦਾ ਕੋਈ।
ਉਹਨਾਂ ਨੇ ਬਹੁਤ ਜੋੜੇ ਰੱਖੇ ਸੀ ਕੱਢ ਕੇ ਬਹੁਤ, ਪਰ ਮੇਰੇ ਪਸੰਦ ਨਹੀਂ ਆਏ ਹੈਗੇ। ਤੇ ਆਹ ਖੁਸ਼ੀ ਨੇ ਇਹਦੇ ਪਾਪਾ ਨੂੰ ਲਿਆਂਦੇ ਨੇ ਕੱਪੜੇ। ਤੇ ਇੱਕ ਪੈਂਟ ਆ ਤੇ ਆਹ ਸ਼ਰਟ।
ਪੈਂਟ ਤਾਂ ਜਮੀ ਜਿਹੀ ਮੇਰੀ ਆ।
ਹਾਂ, ਉਹਦੇ ਨਾਲ ਦੀ ਉਹ ਆ। ਪਹਿਲਾਂ ਨੀਲੀ ਜਿਹੀ ਲੈਂਦੇ ਸੀ। ਤੇ ਇੱਕ ਆਹ ਸ਼ਰਟ ਆ, ਆਹ ਵਾਲੀ।
ਚਲੋ ਇਹ ਤਾਂ ਹੁਣ ਕਾਹਨੂੰ ਉਹ ਕਰਨੀ ਨੇ।
ਪਾਪਾ ਆਪਦੇ ਲਈ ਤਾਂ ਸੇਮ ਸੇਮ ਜਿਹੇ ਕੱਪੜੇ ਲੈਂਦੇ ਨੇ ਬਸ, ਹਨਾ, ਸਿੰਪਲ ਜਿਹੇ।
ਤੇ ਆ ਇਹਦੇ ਪਾਪਾ ਦੀਆਂ ਦੋ ਪੱਗਾਂ, ਇਹ ਸ਼ਰਟਾਂ ਨਾਲ ਦੀਆਂ ਮੈਂ ਪੱਗਾਂ ਲਿਆ ਕੇ ਦਿੱਤੀਆਂ ਨੇ, ਲੈਤੀਆਂ ਨੇ।
ਕਰੀਮ ਕਲਰ ਆ ਹਨਾ?
ਕਰੀਮ ਕਲਰ ਨਹੀਂ, ਇਹ ਥੋੜੀ ਜਿਹੀ ਉਹ ਆ ਅੰਗੂਰੀ ਜਿਹੀ, ਕਿਉਂਕਿ ਉਹ ਸ਼ਰਟ ਵਿੱਚ ਥੋੜਾ ਜਿਹਾ ਅੰਗੂਰੀ ਜਿਹੀ ਆ। ਤੇ ਆ ਜਿਹੜੀ ਇਹਦੇ ਪਾਪਾ ਨੂੰ, ਖੁਸ਼ੀ ਦੇ ਪਾਪਾ ਨੂੰ ਕੰਮ ਤੋਂ ਮਿਲੀ ਸੀ ਉਹ ਪੱਗ ਆ, ਅੱਜ ਲੈ ਕੇ ਆਇਆ। ਇਹਦੇ ਨਾਲ ਦੀ ਸ਼ਰਟ ਲਿਆਂਦੀ ਆ।
ਇਹ ਗ੍ਰੀਨ ਕਲਰ ਆ ਥੋੜਾ ਜਿਹਾ ਲਾਈਟ ਕਰਕੇ।
ਹਾਂ, ਤੇ ਇਹ ਲਿਆਂਦੀਆਂ ਨੇ। ਚਲੋ ਇਹਨਾਂ ਨੂੰ ਆਪਾਂ ਫੇਰ ਪੈਕ ਕਰਕੇ ਰੱਖਾਂਗੇ। ਤੇ ਖੁਸ਼ੀ ਨੇ ਵੀ ਸੁਨੇਹਾ ਲਾਇਆ ਸੀ, ਆਖੇ ਮੈਨੂੰ ਵੀ ਸਮਾਨ ਲਿਆ ਕੇ ਦਿਓ। ਇਹਨੂੰ ਇੱਕ ਤਾਂ ਵਾਟਰ ਬੋਟਲ ਲਿਆ ਕੇ ਦਿੱਤੀ ਆ, ਇਹਦੀ ਛੋਟੀ ਆ, ਫਿਰ ਇਹਦੀ ਕਲਾਸ ਵਾਲੇ ਟੀਚਰ ਇਹਨਾਂ ਨੂੰ ਦੁਬਾਰਾ ਨੀ ਬਾਹਰ ਨਿਕਲਣ ਦਿੰਦੇ। ਇਹਦੇ ਪਾਪਾ ਨੇ ਪਸੰਦ ਕਰੀ ਸੀ, ਕਹਿੰਦੇ ਖੁਸ਼ੀ ਵਾਸਤੇ ਆ ਲੈ ਲਾ। ਤੇ ਫਿਰ ਇੱਕ ਇਹਦਾ ਲੰਚ ਬਾਕਸ ਛੋਟਾ ਸੀ, ਇਹਦੀ ਪੂਰੀ, ਇਹ ਦੋ ਰੋਟੀਆਂ ਲੈ ਕੇ ਜਾਂਦੀ ਹੁੰਦੀ ਆ, ਦੋ ਪਰੌਂਠੇ, ਉਹ ਪੂਰੇ ਨਹੀਂ ਆਉਂਦੇ ਸੀ। ਵੈਸੇ ਮੈਂ ਤਾਂ ਪਲਾਸਟਿਕ ਦਾ ਲੈਂਦੀ ਸੀ, ਤੇ ਉਹ ਦੁਕਾਨਦਾਰ ਫਿਰ ਕਹਿੰਦਾ ਵੀ ਪਲਾਸਟਿਕ ਦਾ ਹੀ ਨਹੀਂ, ਵੀ ਸਕੂਲ 'ਚ ਬੰਦ ਕਰਦੇ ਨੇ ਵੀ ਪਲਾਸਟਿਕ ਦੇ 'ਚ ਨਹੀਂ ਲੰਚ ਬਾਕਸ ਲੈ ਕੇ ਆਉਣਾ, ਇਹ ਸਟੀਲ ਦਾ, ਕਹਿੰਦੇ ਮਾਈਕਰੋ 'ਚ ਵੀ ਰੱਖਿਆ ਜਾ ਸਕਦਾ ਇਹ। ਸੌਰੀ, ਪਲਾਸਟਿਕ ਦੇ ਵਿੱਚ ਵੀ ਨਹੀਂ ਲੰਚ ਲੈ ਕੇ ਆਉਣਾ ਹੈਗਾ। ਉਹਦੇ ਕਰਕੇ ਦੁਕਾਨਦਾਰ ਕਹਿੰਦਾ ਵੀ ਤੁਸੀਂ ਸਟੀਲ ਦੇ ਲੈ ਕੇ ਜਾਵੋ, ਵੀ ਹੁਣ ਸਕੂਲ 'ਚ ਸਟੀਲ ਦੇ ਕਹਿੰਦੇ ਨੇ ਵੀ ਇਹ ਲੈ ਕੇ ਆਵੋ। ਉਹ ਲੱਗਦਾ ਤਾਂ ਮੈਨੂੰ ਜੀ ਵੀ ਛੋਟੇ ਹੀ ਆ ਇਹ, ਕਿ ਨਹੀਂ ਠੀਕ ਆ?
ਨਹੀਂ।
ਉਹ ਵੱਧ ਛੋਟਾ ਸੀ ਹਨਾ।
ਇਹਦੇ ਕਰਕੇ ਲੱਗਦਾ।
ਹਾਂ।
ਤੇ ਉੱਪਰ ਜਿਹੇ ਨੂੰ।
ਇਹ ਕਈ ਦਿਨਾਂ ਦੀ ਕਹੀ ਜਾਂਦੀ ਸੀ, ਕਹਿੰਦੀ ਮੈਨੂੰ ਬੋਤਲ ਲਿਆ ਕੇ ਦਿਓ, ਉਹ ਲਿਆ ਕੇ ਦਿੱਤੀ ਆ। ਇਹ ਪਾਪਾ ਨੇ ਪਸੰਦ ਕਰਤੀ ਸੀ, ਕਹਿੰਦੇ ਇਹ ਦੋਨੇ ਇੱਕ ਕਲਰ ਜਿਹਾ, ਕਹਿੰਦੇ ਵਧੀਆ ਲੱਗੂ। ਇਹ ਇਹਦੇ ਪਾਪਾ ਦੀ ਪਸੰਦ ਆ। ਆਪਦੀ ਧੀ ਵਾਸਤੇ ਤਾਂ ਇਹ ਜਾਨ ਵੀ ਦੇ ਦੇਣ। ਤੇ ਇਹ ਭਾਈ ਹੈਗਾ ਖੁਸ਼ੀ ਦਾ ਸਮਾਨ।
ਇਹ ਹੈਗਾ ਮੰਮੀ ਦਾ ਤੀਜਾ, ਚੌਥਾ, ਪੰਜਵਾਂ ਪਰਸ। ਹੁਣ
ਇਹ ਮੈਂ ਤੈਨੂੰ ਦੱਸਦੀ ਆ। ਤੇ ਇੱਕ ਮੈਂ ਇਹ ਆਪਣੇ ਵਾਸਤੇ ਪਰਸ ਲੈ ਕੇ ਆਈ ਆ, ਮੇਰੇ ਕੋਲ ਦੋ ਪਰਸ ਨੇ।
ਓ, ਦੋ।
ਤਿੰਨ ਨੇ।
ਓਏ, ਤਿੰਨ।
ਉਹ ਦੇਖੋ, ਹੁਣ ਗਰਮੀਆਂ 'ਚ ਆਪਾਂ ਨੂੰ ਪਾਣੀ ਦੀ ਬੋਤਲ, ਕੋਈ ਬੜਾ ਰੁਮਾਲ, ਕੋਈ ਬੜਾ ਤੌਲੀਆ, ਸੂਤੀ ਚੁੰਨੀ, ਜਿਵੇਂ ਉਹ ਲਿਜਾਣਾ ਪੈਂਦਾ, ਉਹ ਫਿਰ ਇਹਦੇ ਬੜੇ ਵਿੱਚ ਪੈ ਸਕਦੀ ਹੈ, ਹਨਾ? ਜਿਵੇਂ ਛੋਟੀ ਜਿਹੀ ਬੋਤਲ 'ਚ ਪਾਣੀ ਪਾ ਲਓ, ਉਹ ਫਿਰ ਇਹਦੇ ਵਿੱਚ ਉਹ ਕਰਿਆ ਜਾਂਦਾ, ਤੇ ਉਹਦੇ ਕਰਕੇ ਇਹ ਮੈਂ ਪਰਸ ਲੈ ਕੇ ਆਈ ਆ।
ਆਪਣਾ ਇਹ ਤੀਜਾ ਚੌਥਾ ਪਰਸ ਹੈਗਾ। ਇਹਦੇ ਵਿੱਚ ਵੱਡੀ ਬੋਟਲ ਪੈ ਜੂਗੀ, ਕੋਈ ਤੌਲੀਆ ਪੈ ਜੂਗਾ।
ਮੈਨੂੰ ਥੋੜਾ ਜਿਹਾ ਬੜੇ ਪਰਸ ਦਾ ਵੱਧ ਚਾਅ ਆ, ਮੈਨੂੰ ਐਂ ਹੁੰਦਾ ਵੀ ਇਹਦੇ ਵਿੱਚ ਆਪਾਂ ਕੁਛ ਵੀ ਪਾ ਸਕਦੇ ਹਾਂ, ਜਿਵੇਂ ਕੋਈ ਛੋਟੀ ਜਿਹੀ ਚੀਜ਼ ਆਪਾਂ ਨੇ ਖਰੀਦ ਲਈ, ਉਹ ਲਿਫਾਫੇ 'ਚ ਪਾਉਣ ਨਾਲੋਂ ਪਰਸ 'ਚ ਪਾ ਲਓ। ਇਹ ਮੈਨੂੰ ਕਲਰ ਸੋਹਣਾ ਲੱਗਿਆ ਤੇ ਇਹ ਮੇਰਾ ਪਰਸ।
ਤੇ ਇੱਕ ਆਹ ਲਿਆਂਦਾ, ਕਿਉਂਕਿ ਇਹ ਖੁਸ਼ੀ ਦੇ ਪਾਪਾ ਨੇ ਆਪਣੇ ਵਾਸਤੇ ਲਿਆ ਟਿਫਨ ਪਾਉਣ ਲਈ। ਤੇ ਇੱਕ ਇਹਨਾਂ ਦੀਆਂ ਹੁੰਦੀਆਂ ਨੇ, ਇਹਨਾਂ ਦੇ ਜਿੱਪ ਇਹ ਐਂ ਲਾਉਂਦੇ ਹੁੰਦੇ ਨੇ ਅੱਧ ਵਿਚਾਲੇ ਇਹਦੇ।
ਉਰੇ ਤੱਕ ਆ ਇਹ?
ਹਾਂ। ਤੇ ਇਹਨਾਂ ਨੇ ਕਈ ਵਾਰੀ ਉਹ ਲੈ ਕੇ ਜਾਂਦੇ ਹੁੰਦੇ ਨੇ ਆਪਣੀ ਹਾਜ਼ਰੀਆਂ ਵਾਲਾ ਰਜਿਸਟਰ, ਕਾਪੀ ਕੋਈ ਲੈ ਕੇ ਜਾਂਦੇ ਹੁੰਦੇ ਨੇ ਨਾਲ, ਫਿਰ ਇੱਕ ਦੋ ਪੈਨ ਰੱਖਦੇ ਨੇ ਇਹ ਨਾਲ, ਉਹ ਵੀ ਚਲੋ ਇਹਦੇ ਵਿੱਚ ਪਾ ਕੇ ਲੈ ਜਾਇਆ ਕਰਨਗੇ। ਮੈਂ ਕਿਹਾ ਚਲੋ ਨਾਲੇ ਤੁਹਾਡਾ ਟਿਫਨ ਪੈ ਜਾਇਆ ਕਰੂ ਤੇ ਨਾਲੇ ਤੁਹਾਡਾ ਰਜਿਸਟਰ ਪੈ ਜਾਇਆ ਕਰੂ, ਨਾਲੇ ਪੈਨ ਪੈ ਜਾਇਆ ਕਰਨਗੇ। ਇਹ ਲਿਆਂਦਾ। ਤੇ ਚਲੋ ਜੀ, ਬਸ ਬਾਹਲੀ ਸ਼ਾਪਿੰਗ ਨਹੀਂ ਕੀਤੀ ਹੈਗੀ, ਇੰਨੀ ਕੁ ਕੀਤੀ ਆ। ਤੇ ਆਹ ਤਾਂ ਹੈਗੇ ਨੇ ਹਰਮਨ ਦੀਆਂ ਨਿੱਕਰਾਂ। ਤੇ ਬਸ ਇੱਕ ਮੇਰੀ ਹੋਰ ਕਿੱਥੇ ਆ ਇਹਦੇ ਨਾਲ ਦੀ, ਆਹ ਮੈਂ ਜੂੜੇ 'ਚ ਚੜਾਉਣ ਲੈ ਕੇ ਆਈ ਹਾਂ, ਕਿਉਂਕਿ ਮੇਰੇ ਵਾਲ ਹੈ ਵੱਧ ਲੰਬੇ ਹੋ ਗਏ। ਤੇ ਚਲੋ ਇਕੱਠੇ ਜਿਹੇ ਕਰਕੇ ਫਿਰ ਐਂ ਲੱਗ ਜਿਆ ਕਰੂ ਇਹ। ਇਹ ਹੈ ਸੂਈਆਂ, ਉਹ ਮੇਰੇ ਪਰਸ 'ਚ ਨੇ। ਇੱਕ ਮੈਂ ਸੂਈਆਂ ਲੈ ਕੇ ਆਈ ਆਪਣੇ ਵਾਸਤੇ।
ਅੱਛਾ ਜੀ, ਪਾ ਵੀ ਲਈਆਂ।
ਨਾ, ਉਹ ਹੀ ਮੈਂ ਲਿਫਾਫੇ 'ਚ ਪਾਉਂਦੀ ਪਾਉਂਦੀ ਨੇ ਵਿੱਚ ਰੱਖ ਦੇਵਾਂ, ਚਲੋ ਵੀਡੀਓ ਬਣਾ ਕੇ ਫੇਰ ਚੱਕ ਲਾਂਗੇ। ਤੇ ਮੈਂ ਇੱਕ ਸੂਟ ਸਮਾਇਆ, ਉਹਦੇ ਵਾਸਤੇ ਮੈਂ ਚੁੰਨੀ ਲੈ ਕੇ ਆਂਦੀ ਆ, ਉਹਨੂੰ ਕਾਲੀ ਕੋਰ ਲਵਾਈ ਆ, ਇਹ ਮੈਂ ਕਾਲੀ ਚੁੰਨੀ ਲੈ ਲਈ, ਇਹ ਵੀ ਮੇਰੇ ਵਿੱਚੇ ਰੱਖ ਲਈ ਸੀ।
ਇਹ ਚੁੰਨੀ ਤੇ ਵੀ ਨੀਕ ਪੈ ਗਈ ਮੇਰੀ।
ਨੋ।
ਕਦੇ ਕਦੇ। ਕਦੇ ਕਦੇ।
ਤੇ ਦੇਖੋ, ਆ ਮੈਂ ਆਪਣੇ ਵਾਸਤੇ ਸੂਈਆਂ ਲੈ ਕੇ ਆਈ ਹਾਂ। ਪਾਪਾ ਤਾਂ ਕਹਿੰਦੇ ਤੇ ਇਹੋ ਜਿਹੀ ਦੁਕਾਨ 'ਚ ਤਾਂ ਕਹਿੰਦੇ ਤੁਹਾਨੂੰ ਲੈ ਕੇ ਨਾ ਵੜੇ। ਕਹਿੰਦੇ ਇੱਕ ਇੱਕ ਚੀਜ਼ ਲੈਂਦੀ ਲੈਂਦੀ ਕਹਿੰਦੇ ਤੂੰ 10 ਚੀਜ਼ਾਂ ਲੈ ਲੈਂਦੀ ਆ। ਇਹ ਮੈਨੂੰ ਸੋਹਣੀਆਂ ਲੱਗੀਆਂ। ਹੈਂ?
ਥੋੜੇ ਕੁ ਟਾਈਮ ਤੱਕ।
ਹੈਂ? ਨਾ। ਨਾ। ਤੇ ਚਲੋ ਮੈਂ ਕਿਹਾ ਚਲੋ ਕਦੇ ਕਦੇ ਜੀ ਹੁੰਦਾ ਬਸ ਪੂਰਾ ਕਰ ਲੈਂਦੇ ਆ, ਨਹੀਂ ਤਾਂ ਬਸ ਆਪਣੇ ਬੱਚਿਆਂ ਦੀਆਂ ਹੀ ਚੀਜ਼ਾਂ ਪੂਰੀਆਂ ਕਰਦੇ ਥੱਕ ਜਾਂਦੇ ਆ। ਤੇ ਚਲੋ ਜੀ, ਬਸ ਇੱਕ ਨਾ ਮੇਰੇ ਆਹ ਮੈਂ ਸੂਈਆਂ ਲੈ ਕੇ ਆਈ ਹਾਂ। ਮੇਰੇ ਬਰੀਕ ਬਰੀਕ ਜਿਹੇ ਵਾਲ ਕਈ ਵਾਰ ਜੂੜੇ 'ਚੋਂ ਨਿਕਲ ਜਾਂਦੇ ਨੇ, ਉਹਦੇ ਵਾਸਤੇ ਜੱਤੀ ਇਹ ਲੈ ਕੇ ਆਈ ਹਾਂ। ਬਸ ਬਸ ਇੰਨੀ ਕੁ ਸ਼ਾਪਿੰਗ ਕੀਤੀ ਆ, ਹੋਰ ਨਹੀਂ ਕੋਈ। ਤੇ ਮੈਂ ਦੋ ਸੂਟ ਮੈਂ ਘਰੋਂ ਹੀ ਸਮਾ ਲਏ ਵੈਸੇ, ਤੇ ਇੱਕ ਸੂਟ ਨਾਲ ਚੁੰਨੀ ਨਹੀਂ ਸੀ, ਇਹ ਚੁੰਨੀ ਲਿਆਂਦੀ ਮੈਂ ਨਾਲ, ਫਿਰ ਬਾਅਦ 'ਚ ਘਰੇ ਲੈ ਲਿਆ ਕਰਾਂਗੇ। ਤੇ ਚਲੋ ਜੀ ਠੀਕ ਆ, ਬਸ ਇੰਨੀ ਕੁ ਸ਼ਾਪਿੰਗ।
ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰ ਦਿਓ। ਇੱਕ ਲਾਈਕ ਨਾਲ ਨਹੀਂ ਮੈਂ ਸਟਾਰ ਬਣਨ ਲੱਗੀ ਹੈਗੀ ਜਾਂ ਫੇਮਸ ਨਹੀਂ ਹੋਣ ਲੱਗੀ ਜਾਂ ਬਸ ਕੀ ਕਹਿਣਾ, ਇੱਕ ਲਾਈਕ ਕਰ ਦਿਆ ਕਰੋ ਪਲੀਜ਼। ਸੁਪਰ ਸਟਾਰ ਜਾਂ ਸਟਾਰ ਨਹੀਂ ਮੈਂ ਬਣਨ ਲੱਗੀ, ਪਲੀਜ਼ ਇੱਕ ਲਾਈਕ ਤਾਂ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ, ਗਰੀਬ ਬੰਦਾ ਮਿਹਨਤ ਕਰਦਾ, ਤੁਸੀਂ ਇੱਕ ਲਾਈਕ ਕਰ ਦਿਆ ਕਰੋ। ਬਸ ਇੰਨੇ ਕੁ 'ਚ ਸਾਡੇ ਵਰਗਿਆਂ ਨੂੰ ਚਾਅ ਚੜ੍ਹ ਜਾਂਦਾ। ਤੇ ਚਲੋ ਜੀ, ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਜ਼ਰੂਰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਦਿਓ। ਆਪਾਂ ਤੁਹਾਨੂੰ ਫੇਰ ਮਿਲਾਂਗੇ, ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ ਰੱਖੇ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। Thank you.